ਦੇ ਨਾਲ। ਸੋ ਦਿੜ੍ਹਬਾ ਦੇ ਪਿੰਡ ਲਾੜਵੰਜਾਰਾ ਕਲਾ ਵਿੱਚ ਕਣਕ ਦੀ ਖੜੀ ਫਸਲ ਨੂੰ ਭਿਆਨਕ ਅੱਗ ਲੱਗੀ, ਜਿਸ ਦੇ ਕਰਕੇ ਪਿੰਡ ਵਾਲਿਆਂ ਦੇ ਦੱਸਣ ਮੁਤਾਬਿਕ ਖੇਤ ਵਿੱਚੋਂ ਲੰਘ ਰਹੀਆਂ ਬਿਜਲੀ ਦੀਆਂ ਤਾਰਾਂ ਵਿੱਚੋਂ ਚੰਗਿਆੜੇ ਗਿਰਨ ਕਾਰਨ ਕਣਕ ਨੂੰ ਅੱਗ ਲੱਗੀ ਹੈ, ਜਿਸ ਤੇ ਕਿ ਦਰਜਨ ਦੇ ਕਰੀਬ ਕਣਕ ਦੇ ਨਾੜ ਨੂੰ ਅੱਗ ਲੱਗ ਗਈ ਹੈ ਤੇ ਤਿੰਨ ਤੋਂ ਚਾਰ ਕਿੱਲੇ ਵਿੱਚ ਖੜੀ ਕਣਕ ਨੂੰ ਅੱਗ ਲੱਗੀ ਹੈ, ਜਿੱਥੇ ਕਿ ਅਲੱਗ-ਅਲੱਗ ਦੋ ਕਿਸਾਨਾਂ ਦਾ ਵੱਡਾ ਨੁਕਸਾਨ ਹੋਇਆ, ਜਿੱਥੇ ਕਿ ਕਿਸਾਨ ਆਪਣੇ ਖੇਤ ਵਿੱਚ ਲੱਗੀ ਅੱਗ ਨੂੰ ਖੁਦ ਬੁਝਾਉਣ ਦੇ ਵਿੱਚ ਲੱਗੇ ਹੋਏ ਸਨ। ਸੋ ਪ੍ਰਸ਼ਾਸਨ ਦੇ ਵੱਲੋਂ ਅੱਗ ਬੁਝਾਊ ਅਮਲਾ ਵੀ ਬਹੁਤ ਦੇਰ ਬਾਅਦ ਭੇਜਿਆ ਗਿਆ, ਜਦਕਿ ਅੱਗ ਤੇ ਕਾਬੂ ਪਹਿਲਾਂ ਹੀ ਪਿੰਡ ਦੇ ਲੋਕਾਂ ਨੇ ਪਾ ਲਿਆ ਸੀ। ਉਸ ਤੋਂ ਨਾਰਾਜ਼ ਹੋਏ ਲੋਕਾਂ ਨੇ ਪ੍ਰਸ਼ਾਸਨ ਨੂੰ ਕਿਹਾ ਕਿ ਬਿਜਲੀ ਦੀਆਂ ਤਾਰਾਂ ਢਿੱਲੀਆਂ ਹੋਣ ਕਰਕੇ ਇਹ ਘਟਨਾ ਵਾਪਰੀ ਹੈ। ਉਹਨਾਂ ਕਿਹਾ ਕਿ ਸਹੀ ਜਾਂਚ ਕਰਕੇ ਮੁਆਵਜ਼ਾ ਦਿੱਤਾ ਜਾਵੇ। ਸੋ ਤਿੰਨ ਤੋਂ ਚਾਰ ਕਿੱਲੇ ਦਾ ਨੁਕਸਾਨ ਹੋਇਆ, ਜਿੱਥੇ ਕਿ ਖੜੀ ਹੋਈ ਫਸਲ ਨੂੰ ਅੱਗ ਲੱਗੀ ਹੈ। ਸੋ ਸੰਗਰੂਰ ਦੇ ਵਿੱਚ ਕਣਕ ਦੀ ਫਸਲ ਨੂੰ ਅੱਗ ਲੱਗੀ ਹੈ, ਜਿੱਥੇ ਕਿ ਦੋ ਕਿਸਾਨਾਂ ਦਾ ਵੱਡਾ ਨੁਕਸਾਨ ਹੋਇਆ। ਸੋ ਪ੍ਰਸ਼ਾਸਨ ਦੇ ਵੱਲੋਂ ਅੱਗ ਬੁਝਾਊ ਜਿਹੜੇ ਕਿ ਮੈਂਬਰਾਂ ਨੂੰ ਦੇਰ ਬਾਅਦ ਭੇਜਿਆ ਗਿਆ। ਸੋ ਬਹੁਤ ਦੇਰ ਬਾਅਦ ਉਹ ਪਹੁੰਚੇ, ਜਿਸ ਤੋਂ ਪਹਿਲਾਂ ਹੀ ਕਿਸਾਨ ਜਿਹੜੇ ਕਿ ਆਪਣੇ ਆਪ ਹੀ ਅੱਗ ਬੁਝਾ ਚੁੱਕੇ ਸਨ। ਸੋ ਤਿੰਨ ਤੋਂ ਚਾਰ ਕਿੱਲੇ ਕਣਕ ਨੂੰ ਅੱਗ ਲੱਗੀ ਹੈ। ਸੋ ਕਿਸਾਨਾਂ ਦੇ ਵੱਲੋਂ ਹੁਣ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ। ਸੋ ਕਿਸਾਨਾਂ ਨੇ ਖੁਦ ਹੀ ਅੱਗ ਬੁਝਾਈ ਹੈ। ਸੋ ਬਿਜਲੀ ਦੀਆਂ ਤਾਰਾਂ ਢਿੱਲੀਆਂ ਹੋਣ ਕਰਕੇ ਇਹ ਅੱਗ ਲੱਗੀ ਹੈ।
ਜ਼ਿਮੀਦਾਰ ਨੇ ਜੀ, ਇਹ ਬਿਲਕੁਲ ਇਹਨਾਂ ਕੋਲੇ ਬਹੁਤ ਘੱਟ ਜ਼ਮੀਨ ਹੈ। ਇਹ ਗਰੀਬ ਆਪਾਂ ਕਹਿ ਸਕਦੇ ਹਾਂ ਵੀ ਗਰੀਬ ਤਬਕੇ ਨਾਲ ਸੰਬੰਧ ਰੱਖਦੇ ਨੇ ਤੇ ਲਗਭਗ ਤੁਸੀਂ ਮੰਨੋ ਜੀ ਲਗਭਗ ਢਾਈ ਤੋਂ ਲੈ ਕੇ ਤਿੰਨ ਏਕੜ ਜਿਹੜੀ ਕਣਕ ਹੈ ਇਹ ਅੱਜ ਇੱਥੇ ਮੌਕੇ ਤੇ ਮੱਚ ਚੁੱਕੀ ਹੈ। ਤੇ ਜਿਹੜੇ ਮੌਕੇ ਤੇ ਜ਼ਿਮੀਦਾਰ ਨੇ, ਸਾਡੇ ਨੰਬਰਦਾਰ ਸਾਹਿਬ ਨੇ ਦੱਸਿਆ ਵੀ ਜਿਹੜੀ ਬਿਜਲੀ ਦੀਆਂ ਤਾਰਾਂ ਜਾ ਰਹੀਆਂ ਨੇ ਇਹਨਾਂ ਦੀ ਸਪਾਰਕਿੰਗ ਹੋਈ ਹੈ, ਇਹਦੇ ਨਾਲ ਅੱਗ ਲੱਗੀ ਹੈ ਜੀ ਇਹ। ਤੇ ਅਸੀਂ ਲਗਭਗ ਸਾਰੀ ਕਣਕ ਦੀ ਵੀ ਨੋਟ ਕਰ ਲਿਆ ਵੀ ਕਿੰਨਾ ਰਕਬਾ ਹੈ ਜੀ, ਕਿਹੜਾ ਇਹਦਾ ਮਾਲਕ ਹੈ, ਕਾਸ਼ਤ ਕਰਦਾ ਹੈ, ਤੇ ਬਾਕੀ ਜਿਹੜੀ ਇੱਥੇ ਤੂੜੀ ਦੀ ਮਤਲਬ ਜੋ ਡੈਮੇਜ ਹੋਇਆ ਅਸੀਂ ਉਹ ਵੀ ਨੋਟ ਕਰ ਲਿਆ ਜੀ। ਹਾਂਜੀ,
ਇਹ ਨੁਕਸਾਨ ਜਿਹੜਾ ਹੋਇਆਗਾ ਕਿਸਾਨ ਕਹਿੰਦੇ ਕਿ ਬਿਜਲੀ ਦੀ ਤਾਰਾਂ ਕਾਰਨ ਹੋਇਆ, ਕੋਈ ਉਹਨਾਂ ਨੂੰ ਵੀ ਲਿਖਿਆ ਜਾਏਗਾ ਇਸ ਦੇ ਸੰਬੰਧ ਵਿੱਚ?
ਜੀ ਜੀ ਬਿਲਕੁਲ। ਤੇ ਇਹਨਾਂ ਜੀ ਇੱਕ ਵਾਰੀ ਅਸੀਂ ਉਹਨਾਂ ਨੂੰ ਮਹਿਕਮੇ ਨਾਲ ਕੰਟੈਕਟ ਕਰਾਂਗੇ ਤੇ ਸਾਡੇ ਜਿਹੜੇ ਅਫਸਰ ਨੇ ਉਹਨਾਂ ਨੂੰ ਰਿਪੋਰਟ ਭੇਜਾਂਗੇ ਤੇ ਉਸ ਤੋਂ ਬਾਅਦ ਜੋ ਵੀ ਕਾਰਵਾਈ ਹੈ ਜੀ ਉਹਨਾਂ ਵੱਲੋਂ ਕੀਤੀ ਜਾਵੇਗੀ।
ਕੌਣ ਕੌਣ ਤੁਹਾਡੇ ਇੱਥੇ ਅਫਸਰ ਪਹੁੰਚੇ ਤੁਹਾਡੇ ਕੋਲ?
ਇਹ ਸਾਡੇ ਤਹਿਸੀਲਦਾਰ ਸਾਹਿਬ ਆਏ ਹੋਏ ਨੇ ਜੀ ਮੌਕੇ ਤੇ, ਸਾਡੇ ਡਿਪਾਰਟਮੈਂਟ ਤੋਂ ਕੁਲਦੀਪ ਸਿੰਘ ਨੇ ਜੀ, ਏਓਕੇ ਦਫ਼ਤਰ ਦੇ ਵਿੱਚੋਂ ਆਏ ਨੇ ਤੇ ਮੈਂ ਆ ਜੀ, ਬਾਕੀ ਸਾਡੇ ਸਾਰੇ ਹੋਰ ਨੰਬਰਦਾਰ ਸਾਹਿਬ ਹੋ ਗਏ ਤੇ ਪਿੰਡ ਤੋਂ ਹੋਰ ਬੰਦੇ ਵੀ ਨੇ।
ਹੈਗਾ ਤੇ ਕਿੱਲਾ ਸਵਾ ਕਿੱਲਾ ਤੇ ਜੀ ਆਪਣੇ ਲਵੇ, ਖਾਣ ਵਾਸਤੇ ਹੀ ਤੀ ਆਪਣਾ।
ਇਹ ਤੁਹਾਡਾ ਠੇਕੇ ਤੇ ਲਿਆ ਹੋਇਆ ਜਾਂ ਤੁਹਾਡਾ
ਨਹੀਂ, ਆਪਣੀ ਤੇ ਘਰ ਤੇ ਜੀ। ਹਾਂਜੀ, ਇੰਨੀ ਕੁ ਹੈ ਜੀ,
ਕੁੱਲ ਜ਼ਮੀਨ ਇੰਨੀ ਹੋ ਤੁਹਾਡੀ ਤੇ ਤੁਸੀਂ ਆਪਦੇ ਪਰਿਵਾਰ ਦੇ ਪਾਲਣ ਵਾਸਤੇ ਬੀਜਦੇ ਹੋ?
ਬਸ ਇਹੀ ਕੁਛ ਤੇ ਜੀ ਆਪਣੇ ਕੋਲ।
ਇਹ ਕਾਰਨ ਕੀ ਹੋਇਆ ਵੀਰ ਜੀ ਦਾ?
ਇਹਦਾ ਕੋਈ ਪਤਾ ਨਹੀਂ ਲੱਗਿਆ ਇਹ ਕੀ ਚੱਕਰ ਹੋਇਆ, ਤਾਰਾਂ ਤੂਰਾਂ ਦਾ ਕੋਈ ਸਪਾਰਕ ਦਿੱਤਾ, ਉੱਥੋਂ ਅੱਗ ਲੱਗੀ ਹੈ।
ਤੁਸੀਂ ਖੇਤ ਵਿੱਚ ਸੀ ਜਾਂ ਘਰ ਸੀਗੇ, ਕਿੱਥੇ ਸੀ ਜਦੋਂ ਅੱਗ ਲੱਗੀ ਆ?
ਮੈਂ ਪਾਤੜਾਂ ਤੇ ਜੀ।
ਤੁਹਾਨੂੰ ਫੋਨ ਆਇਆ ਕਿਸੇ ਦਾ?
ਮੈਨੂੰ ਫੋਨ ਆਏ ਮੇਰੇ ਭਰਾ ਦਾ ਆਏ ਆ, ਤਾਂ ਕਰਕੇ ਮੈਂ ਉਰੇ ਪਹੁੰਚਿਆ। ਮੇਰੇ ਆਉਂਦੇ ਨੂੰ ਤਾਂ ਅੱਗ ਬੁਝਾ ਦਿੱਤੀ ਸੀ ਇਹ। ਆ ਕੇ ਦੇਖਿਆ ਜਦੋਂ ਅ, ਮੱਚ ਗਈ ਸਾਰੀ, ਕੁਛ ਵੀ ਨਹੀਂ ਬਚਿਆ ਜੀ।
ਪਿੰਡ
ਇਹੀ ਖਾਣ ਵਾਸਤੇ ਤੀ।
ਪਿੰਡ ਵਾਲੇ ਪਿੰਡ ਵਾਲੇ ਲੱਗੇ ਹੋਏ ਸੀ ਬੁਝਾਉਣ ਸਾਰੀ ਅੱਗ?
ਹਾਂਜੀ ਹਾਂਜੀ।
ਕੋਈ ਪ੍ਰਸ਼ਾਸਨ ਦੀ ਕੋਈ ਫਾਇਰ ਬ੍ਰਿਗੇਡ?
ਕੋਈ ਨਹੀਂ ਆਏ ਹੋਰ ਤਾਂ ਜੀ।
ਬਾਈ ਜੀ, ਹੁਣ ਫਿਰ ਅਹ, ਜਿਹੜਾ ਘਰ ਦੇ ਦਾਣਿਆਂ ਵਾਸਤੇ ਜਿਹੜਾ ਇਹ ਫਸਲ ਬੀਜੀ ਸੀ, ਇਸ ਤੋਂ ਬਾਅਦ ਹੁਣ ਕਿਸ ਤਰ੍ਹਾਂ ਨਜ਼ਰ ਆ ਰਿਹਾ ਤੁਹਾਨੂੰ ਕਿ ਕੀ ਦੁਬਾਰਾ ਹੁਣ ਕਿ ਮੁੱਲ ਲੈਣੀ ਪਊਗੀ?
ਹੁਣ ਤਾਂ ਮੁੱਲ ਲੈਣੀ ਪਊਗੀ, ਜਦੋਂ ਹੈ ਹੀ ਨਹੀਂ ਕੁਛ ਵੀ, ਬਚਿਆ ਹੀ ਨਹੀਂ।
ਬਾਈ ਜੀ, ਜਿਹੜਾ ਬੰਦਾ ਅੱਜ ਦੇ ਟਾਈਮ 'ਚ ਖੇਤੀ ਕਰਦਾ, ਉਹ ਸਿਰਫ ਇਹ ਚੀਜ਼ ਸੋਚ ਕੇ ਇਹ ਨਹੀਂ ਕਰਦਾ ਕਿ ਸਾਨੂੰ ਕੋਈ ਬਾਹਲਾ ਵੱਡਾ ਕਮਾਈਆਂ ਹੋਣਗੀਆਂ ਹਨਾ, ਸਿਰਫ ਇਹ ਸੋਚਦਾ ਕਿ ਮੇਰੇ ਜਿਹੜਾ ਪਰਿਵਾਰ ਦਾ ਗੁਜ਼ਾਰਾ ਉਹ ਹੋਈ ਚੱਲੇ, ਸਾਲ ਦੇ ਸਾਡੇ ਘਰੇ ਦਾਣੇ ਆ ਜਾਣਗੇ, ਸਾਨੂੰ ਮੁੱਲ ਨਹੀਂ ਲੈਣੇ ਪੈਣਗੇ, ਅਸੀਂ ਆਪਣੇ ਖੇਤ 'ਚ ਕ- ਮਿਹਨਤ ਕਰਾਂਗੇ, ਆਪ ਵੱਢਾਂਗੇ ਫਸਲ, ਆਪਦੇ ਘਰੇ ਸਾਡੇ ਦਾਣੇ ਹੋ ਜਾਣਗੇ, ਸਾਡਾ ਜਿਹੜਾ ਤੂੜੀ ਆ ਉਹ ਹੋ ਜਾਊਗੀ। ਦੂਸਰੀ ਗੱਲ ਇਹ ਹੈਗੀ ਹੈ ਵੀ ਜਿਹੜਾ ਨੁਕਸਾਨ ਹੋਇਆ ਤੇ ਜਿੱਥੇ ਆਪਾਂ ਇਹ ਚੀਜ਼ ਜਗ੍ਹਾ ਦੇ ਵਿੱਚ ਖੜੇ ਆ, ਇਹ ਤਕਰੀਬਨ ਸਵਾ ਕਿੱਲਾ ਜਿਹੜਾ ਕਣਕ ਹੈਗੀ ਆ, ਇਸ ਖੜੀ ਕਣਕ ਨੂੰ ਅੱਗ ਲੱਗੀ ਆ ਤੇ ਇਹੀ ਸਵਾ ਕਿੱਲਾ ਤਕਰੀਬਨ ਜਿਹੜਾ ਹੈਗਾ ਇਹ ਇਸ ਵੀਰ ਦਾ ਸੀ ਹਨਾ ਜੀ, ਤੇ ਇਹਨੇ ਖਾਣ ਹਾਂ ਖਾਣ ਜੋਗੀ ਰੱਖੀ ਆ, ਉਹ ਸਾਰੀ ਮੱਚ ਗਈ।
ਦੂਸਰੇ ਪਾਸੇ ਵੀ ਲੱਗੀ ਹੈ।
ਜਿਹੜੀ ਆਪਣੇ ਪਿੱਛੇ ਜਿਹੜੀ ਅ, ਅੱਗ ਲੱਗੀ ਹੋਈ ਆ, ਉਹ ਇਹਨਾਂ ਵੀਰਾਂ ਦਾ ਸੀਗਾ, ਇਹ ਵੀ ਖੜੀ ਕਣਕ ਨੂੰ ਲੱਗੇ ਤੇ ਇਹਨਾਂ ਤਕਰੀਬਨ ਜਿਹੜਾ ਪੰਦਰਾਂ ਤੋਂ ਸੋਲਾਂ ਕਿੱਲੇ ਜਿਹੜਾ ਪਲਾ- ਉੱਪਰ ਹੀ ਨੇ, ਉਹ ਸਾਰਾ ਨਾੜ ਮੱਚ ਗਿਆ। ਸਾਰੇ ਇਹਨਾਂ ਦੇ ਠੇਕੇਦਾਰ ਬਾਈ ਕਿੱਲੇ ਤੇ ਨੇ ਵੀ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਬੰਦਾ ਅੱਸੀ ਬਿਆਸੀ ਹਜ਼ਾਰ ਨੂੰ ਠੇਕੇ ਤੇ ਲੈ ਕੇ ਉਹ ਲਗਾਤਾਰ ਛੇ ਮਹੀਨੇ ਮਿਹਨਤ ਦੇ ਨਾਲ ਕਰਦਾ, ਪਰ ਇੰਨੇ ਖਰਚੇ ਕਰਕੇ ਤੇ ਉਹਨੂੰ ਨਾ ਤਾਂ ਕਣਕ ਬਚੀ ਨਾ ਉਹਨੂੰ ਤੂੜੀ ਬਚੀ।
ਹੂੰ।
ਹੁਣ ਉਹ ਬੰਦਾ ਦੇਖੋ ਕਰੂਗਾ ਤਾਂ ਕਰੂਗਾ ਕੀ ਨਾ ਜੀ।
ਮੰਗ ਕੀ ਕਰਦੇ ਹੋ?
ਮੰਗ ਤਾਂ ਬਾਈ ਜੀ ਹੁਣ ਇਹੀ ਹੈ ਕਿ ਪ੍ਰਸ਼ਾਸਨ ਨੂੰ ਚਾਹੀਦਾ, ਸਰਕਾਰ ਨੂੰ ਇਹ ਗੱਲ ਹੈਗੀ ਆ, ਆਇਆ ਪਟਵਾਰੀ ਸਾਹਿਬ, ਜਿਹੜਾ ਪੂਰਾ ਮੁਆਵਜ਼ਾ ਗਾ ਉਹ ਦਿੱਤਾ ਜਾਵੇ ਤਾਂ ਜੋ ਅਗਲਾ ਆਪਦੇ ਜਿਹੜੇ ਡੰਗਰ ਪਸ਼ੂ ਵਾਸਤੇ ਕੋਈ ਨਾਰਾ ਅ, ਨੀਰਾ ਖਰੀਦ ਸਕੇ, ਤੂੜੀ ਖਰੀਦ ਸਕੇ ਤੇ ਆਪਦੇ ਘਰ ਖਾਣ ਜੋਗੀ ਕਣਕ।
ਪੂਰਾ ਮੁਆਵਜ਼ਾ ਦਿੱਤਾ ਜਾਵੇ।